ਹਾਂਜੀ, ਅੱਜ ਆਪਾਂ ਗੱਲ ਕਰਦੇ ਆਂ ਆਨਲਾਈਨ ਸਮਾਨ ਮੰਗਾਉਣ ਦੀ। ਚਲੋ, ਆਨਲਾਈਨ ਜੋ ਸਮਾਨ ਮੰਗਾਉਂਦੇ ਨੇ, ਉਹ ਹਰ ਤਰ੍ਹਾਂ ਦਾ ਸਮਾਨ ਮੰਗਾਉਂਦੇ ਨੇ, ਵਿੱਚ ਚੰਗੀਆਂ ਚੀਜ਼ਾਂ ਵੀ ਹੁੰਦੀਆਂ, ਵਿੱਚ ਮਾੜੀਆਂ ਵੀ ਹੁੰਦੀਆਂ, ਹਰ ਇੱਕ ਨੂੰ ਅਧਿਕਾਰ ਹੈ। ਤੇ ਪਰ ਆਪਾਂ ਅੱਜ ਗੱਲ ਕਰਦੇ ਆਂ ਆਨਲਾਈਨ ਮੈਡੀਸਨ ਦੀ, ਐਲੋਪੈਥਿਕ ਹੈ ਚਾਹੇ ਹੋਮੋਪੈਥੀ ਹੈ ਚਾਹੇ ਆਯੁਰਵੈਦਿਕ ਹੈ। ਥਾਂ ਥਾਂ ਮਸ਼ਹੂਰੀਆਂ ਆਈ ਜਾਂਦੀਆਂ, ਕੋਈ YouTube ਤੋਂ ਦੇਖਦਾ, ਕੋਈ Facebook ਤੋਂ ਦੇਖਦਾ, ਪਰ ਲੋਕਾਂ ਨੂੰ ਇਹ ਲੱਗਦਾ ਵੀ ਇਹ ਕੁਝ ਸਸਤੀਆਂ ਨੇ। ਸਸਤੀਆਂ ਨਹੀਂ ਹੁੰਦੀਆਂ, ਵਿੱਚ ਗੈਰ ਮਿਆਰੀ ਮੈਡੀਸਨ ਹੁੰਦੀ ਹੈ ਜਿਹੜੀ ਕਿ ਸਿਹਤ ਲਈ ਹਾਨੀਕਾਰਕ ਹੈ। ਕਈ ਠੀਕ ਹੈ, ਮੰਨਦੇ ਆ ਕਈ ਚੀਜ਼ਾਂ ਸਸਤੀਆਂ ਹੋਣਗੀਆਂ, ਪਰ ਹਰ ਇੱਕ ਚੀਜ਼ ਸਸਤੀ ਨਹੀਂ ਹੁੰਦੀ। ਮੈਡੀਸਨ ਦੇ ਨਾਂ ਤੇ ਖਿਲਵਾੜ ਕੀਤਾ ਜਾਂਦਾ ਹੈ। ਕੁਝ ਦੁਕਾਨਦਾਰ ਆਪਣੀ ਮਸ਼ਹੂਰੀ ਕਰਦੇ ਆ ਵੀ ਅਸੀਂ ਆਹ ਹੋਲਸੇਲ ਦੇ ਰੇਟ ਤੇ ਦਿੰਦੇ ਆ ਜੀ, ਇੰਨੀ ਦਿੰਦੇ ਆ, ਮਸ਼ਹੂਰੀਆਂ ਕਰਾਈ ਜਾਂਦੇ ਨੇ ਤੇ ਵੀ ਅਸੀਂ ਸਸਤੀ ਦਿੰਦੇ ਆ, ਪਰ ਸਸਤੀ ਸੁਸਤੀ ਕੋਈ ਨਹੀਂ ਹੁੰਦੀ। ਜਦੋਂ ਉਹ ਦਵਾਈ ਲੈਣ ਜਾਂਦਾ ਬੰਦਾ ਪਿੰਡ ਦਾ ਕਿਸੇ ਵੀ ਤਰ੍ਹਾਂ ਦਾ, ਤਾਂ ਉਹ ਇੱਕ ਚੀਜ਼ ਉਹ ਦੇ ਕੇ ਦੂਜੀ ਹੋਰ ਦੇ ਕੇ ਉਹਦੇ ਵਿੱਚ ਮੜ੍ਹ ਦਿੰਦੇ ਨੇ। ਇਹਦੇ ਬਾਰੇ ਸਾਨੂੰ ਸਾਰਾ ਪਤਾ, ਸਾਰੀ ਨੌਲੇਜ ਹੈ। ਕੁਝ ਦਵਾਈਆਂ ਦੇ ਵਿੱਚ ਫਰਕ ਹੁੰਦਾ। ਕਈ ਆਏ ਨੇ ਕੇਸ, ਕਹਿੰਦੇ ਨੇ ਸਾਡੇ ਅਸੀਂ ਦਵਾਈ ਮੰਗਾਈ ਸੀ, ਫਲਟ ਪੈ ਗਿਆ, ਫਲਟ ਪੈ ਗਿਆ। ਕੋਈ ਸਸਤੀ ਸੁਸਤੀ ਨਹੀਂ ਪੈਂਦੀ, ਸਸਤੀ ਪੈਂਦੀ ਨੇੜੇ ਦੁਕਾਨਦਾਰ ਤੋਂ ਲਓ ਦਵਾਈ, ਜਿਹੜੇ ਤੋਂ ਮਰਜ਼ੀ ਲਓ, ਆਪਾਂ ਇਹ ਨਹੀਂ ਕਹਿੰਦੇ। ਹੁਣ ਤੁਸੀਂ ਐ ਮੰਨ ਕੇ ਚੱਲੋ, ਕਈ ਕਹਿੰਦੇ ਆ ਵੀ ਹਾਂ ਸਾਨੂੰ ਤਾਂ ਜੀ ਉਹ ਦੁਕਾਨਦਾਰ ਸਸਤੀ ਦਿੰਦਾ, ਉਹ ਦਿੰਦਾ। ਮੰਨ ਲਓ ਤੁਸੀਂ 100 ਰੁਪਏ ਦੀ ਦਵਾਈ ਲੈਣੀ ਹੈ, ਉਹਨੇ ਤੁਹਾਡੇ ਤੋਂ 2 ਰੁਪਏ ਵੱਧ ਮੰਗ ਲਏ ਤੇ ਤੁਸੀਂ ਕੀ ਕਹੋਗੇ ਵੀ ਇਹ ਤਾਂ ਮਹਿੰਗੀ ਦਿੰਦਾ ਯਾਰ, ਆਪਾਂ ਹੋਰ ਸ਼ਹਿਰ ਚੋਂ ਲੈ ਕੇ ਆਈਏ। ਸ਼ਹਿਰ ਤੁਹਾਡਾ ਟਾਈਮ ਵੇਸਟ ਹੋਊ, ਪੈਟਰੋਲ ਮਚਾਓਗੇ, ਇਹ ਨਹੀਂ ਪਤਾ ਉੱਥੋਂ ਤੁਹਾਨੂੰ ਸਸਤੀ ਦੇਵੇ ਨਾ ਦੇਵੇ। ਦੂਸਰੀ ਗੱਲ, ਹੁਣ ਤੁਸੀਂ ਇਹ ਦੇਖੋ ਵੀ ਜਿਹੜੀ ਆਨਲਾਈਨ ਮੈਡੀਸਨ ਹੈ, ਮੰਨ ਲਓ ਤੁਸੀਂ ਉਹ ਕੋਈ ਵੀ ਮੰਗਾ ਲਈ, 15 ਪੱਤੇ ਮੰਗਾ ਲਏ ਕੋਈ ਬਜ਼ੁਰਗ ਨੂੰ ਮੈਡੀਸਨ ਦੇਣ ਵਾਸਤੇ, ਉਹ ਇੱਕ ਦੋ ਪੱਤੇ ਉਹਨੇ ਖਾਧੇ, ਮੁੜ ਕੇ ਮੈਡੀਸਨ ਨਾ ਖਾਧੀ ਜਾਂ ਉਹਨੂੰ ਹੀਮ ਖੀਮ ਹੋ ਗਈ, ਦੱਸੋ ਕਿਸ ਨੂੰ ਵਾਪਸ ਕਰੋਗੇ ਤੁਸੀਂ? ਵਾਪਸ ਨਹੀਂ ਨਾ ਹੁੰਦੀ ਉਹ ਤੁਹਾਡੀ। ਇਸੇ ਤਰ੍ਹਾਂ ਪਸ਼ੂਆਂ ਦੀ ਦਵਾਈ ਹੈ, ਪਸ਼ੂਆਂ ਦੀ ਦਵਾਈ ਦੀ ਵੀ ਐਡ ਬਹੁਤ ਆਉਂਦੀ ਹੈ, ਕੋਈ ਲਿਵਰ ਟੌਨਕ ਆਉਂਦਾ, ਕੋਈ ਲੇਵੇ ਵਾਲਾ ਮਿਨਰਲ ਮਿਕਸਚਰ, ਹਰ ਤਰ੍ਹਾਂ ਦਾ, ਭੁੱਖ ਵਾਲੀਆਂ ਗੋਲੀਆਂ, ਹਰ ਤਰ੍ਹਾਂ ਦੀ ਦਵਾਈ, ਕੈਲਸ਼ੀਅਮ ਵਗੈਰਾ ਆਉਂਦੀ ਹੈ। ਪਰ ਜੇ ਸੋਚਦੇ ਹੋ ਕਿ ਤੁਹਾਨੂੰ ਸਸਤੀ ਪੈ ਜੂ, ਸਸਤੀ ਨਹੀਂ ਪੈਂਦੀ। ਸਪੋਜ਼ ਕਰ ਲਓ ਤੁਹਾਡੇ ਕੋਲ ਇੱਕ ਮੱਝ ਹੈਗੀ, ਤੁਸੀਂ 24-2500 ਦੀ ਦਵਾਈ ਮੰਗਾ ਲਈ, ਮੰਨ ਲਓ 2 ਲੀਟਰ ਦਵਾਈ ਮੰਗਾ ਲਈ ਜਾਂ ਉਹਦੇ ਨਾਲ ਕੁਝ ਹੋਰ ਮੰਗਾ ਲਿਆ, ਤੁਹਾਡੇ ਪਸ਼ੂ ਨੇ ਇੱਕ ਨੇ ਖਾਧੀ ਨਹੀਂ, ਇੱਕ ਖੋਲ੍ਹ ਲਈ ਤੁਸੀਂ ਜਾਂ ਉਹ ਵੇਚਤਾ। ਮੰਨ ਲਓ ਤੁਹਾਡੀ 2500 ਦੀ ਦਵਾਈ ਆ, ਤੁਸੀਂ 1000 ਰੁਪਏ ਵਾਲਾ ਖੋਲ੍ਹ ਲਿਆ ਤੇ ਉਹ ਮੱਝ ਆ ਜਿਹੜੀ ਤੁਹਾਡੀ ਵਿਕ ਗਈ, ਤਾਂ 1500 ਤੁਸੀਂ ਕਿਹਨੂੰ ਵਾਪਸ ਕਰੋਗੇ? ਜਿਹੜਾ ਤੁਹਾਡਾ ਨੇੜੇ ਦਾ ਦੁਕਾਨਦਾਰ ਹੈ, ਕੋਈ ਵੀ ਆ, ਮੈਂ ਕਿਸੇ ਦੁਕਾਨਦਾਰ ਨੂੰ ਰਿਕਮੈਂਡ ਨਹੀਂ ਕਰਦਾ। ਜੇ ਤੁਸੀਂ ਉਹ ਤੋਂ ਲਓਗੇ ਦਵਾਈ ਨੇੜੇ ਵਾਲੇ ਤੋਂ, ਤਾਂ ਜੇ ਤੁਹਾਡੇ ਕੋਲੇ ਬਚ ਗਈ, ਚਲੋ ਖੁੱਲ੍ਹੀ ਨਹੀਂ ਮੁੜਦੀ, ਬੰਦ ਬਚ ਗਈ, ਤਾਂ ਉਹਨੂੰ ਵਾਪਸ ਕਰ ਦਿਓਗੇ। ਹੁਣ ਕਈ ਵਾਰ ਕੀ ਹੁੰਦਾ, ਦਵਾਈ ਸ਼ਹਿਰ ਚੋਂ ਲਈ ਹੁੰਦੀ ਹੈ ਜਾਂ ਆਨਲਾਈਨ ਲਈ ਹੁੰਦੀ ਹੈ, ਪਿੰਡ ਵਾਲਿਆਂ ਨੂੰ ਆ ਕੇ ਆਖਣਗੇ ਬਾਈ ਜੀ ਆ ਮੈਂ ਆਨਲਾਈਨ ਮੰਗਾਈ ਸੀ, ਤੁਸੀਂ ਰੱਖ ਲਓ, ਤੁਹਾਡੇ ਕੰਮ ਆਜੂ, ਅੱਧ ਮੁੱਲ 'ਚ ਰੱਖ ਲਓ, ਵੀ ਕਿਉਂ ਰੱਖੇ?
ਕਿਉਂ ਰੱਖੇ ਅਗਲਾ? ਇਸ ਕਰਕੇ ਜਿਹੜੀ ਵੀ ਕੋਈ ਮੈਡੀਸਨ ਮੰਗਾਉਣੀ ਆ, ਬੜੀ ਸੋਚ ਸਮਝ ਕੇ ਮੰਗਾਓ, ਧਿਆਨ ਨਾਲ ਮੰਗਾਓ। ਤੁਹਾਨੂੰ ਕੋਈ ਆਨਲਾਈਨ ਸਸਤੀ ਨਹੀਂ ਪੈਂਦੀ। ਬਹੁਤ ਮੈਡੀਸਨ ਹੈ ਕੰਪਨੀ ਦੀਆਂ, ਵਧੀਆ ਵਧੀਆ ਕੰਪਨੀਆਂ ਤੁਹਾਨੂੰ ਹਰੇਕ ਦੁਕਾਨਦਾਰ ਤੋਂ ਮਿਲਣਗੀਆਂ। ਕੋਈ ਵੀ ਦੁਕਾਨਦਾਰੀ ਆ, ਆਪਦੇ ਨੇੜੇ ਦੇ ਦੁਕਾਨਦਾਰ ਤੋਂ ਦਵਾਈ ਲਓ, ਜਾਂ ਕੋਈ ਪਰਚੂਨ ਦਾ ਸਮਾਨ ਆ, ਉਹ ਵੀ ਨੇੜੇ ਦੇ ਦੁਕਾਨਦਾਰ ਤੋਂ ਲਓ, ਕਿਸੇ ਵੀ ਪ੍ਰਕਾਰ ਦਾ। ਜਿਹੜੀ ਇਹ ਸ਼ਹਿਰਾਂ ਵਾਲੀਆਂ ਦੁਕਾਨਦਾਰੀਆਂ ਹੁੰਦੀਆਂ, ਇਹਨਾਂ ਦੀਆਂ ਹੋਰ ਹੁੰਦੀਆਂ, ਉਹ ਨਗਦ ਲੈਂਦੇ ਨੇ। ਦੂਜੀ ਗੱਲ, ਆਮ ਦੇਖਿਆ ਲੋਕ ਉਧਾਰ ਤਾਂ ਪਿੰਡ ਦੀ ਦੁਕਾਨਦਾਰੀ ਤੋਂ ਲੈਣਗੇ ਤੇ ਜਦੋਂ ਨਗਦ ਲੈਣਾ ਉਦੋਂ ਸ਼ਹਿਰ ਤੋਂ ਲੈ ਲੈਂਦੇ ਆ। ਵੀ ਭਲੇ ਮਾਨਸ, ਤੁਸੀਂ ਇਹ ਘੱਟੋ ਘੱਟ ਐ ਸੋਚੋ ਵੀ ਵੇਲੇ ਕੁਵੇਲੇ ਤੁਹਾਨੂੰ ਕਿਸੇ ਮੈਡੀਸਨ ਦੀ ਲੋੜ ਪੈਗੀ ਜਾਂ ਤੁਹਾਡੀ ਪਸ਼ੂ ਦੀ ਢਿੱਲ ਮੱਠ ਹੋ ਗਈ, ਪ੍ਰਮਾਤਮਾ ਕਾਹਨੂੰ ਢਿੱਲ ਮੱਠ ਕਰੇ, ਪਰ ਫਿਰ ਵੀ ਹੋ ਜਾਂਦੀ ਹੈ। ਅਗਰ ਰਾਤ ਬਰਾਤੇ ਲੋੜ ਪੈਗੀ ਤੇ ਤੁਹਾਨੂੰ ਜਵਾਬ ਦੇਤਾ, ਕੀ ਬਣੂਗਾ? ਉਹ ਕਹਿ ਵੀ ਸਕਦਾ ਵੀ ਆਪਦੀ ਉੱਥੋਂ ਹੀ ਲਿਆ ਯਾਰ, ਜਾਂ ਆਨਲਾਈਨ ਮੰਗਾ ਲਾ ਰਾਤ ਨੂੰ। ਮੰਗਾ ਲਓਗੇ ਤੁਸੀਂ? ਘੱਟੋ ਘੱਟ ਇਹ ਸੋਚਿਆ ਕਰੋ, ਸਸਤੇ ਮਗਰ ਨਾ ਜਾਇਆ ਕਰੋ। ਕੋਈ ਸਸਤਾ ਸੁਸਤਾ ਕੁਛ ਨਹੀਂ ਹੈਗਾ, ਸਭ ਭੁਲੇਖੇ ਨੇ। ਇਹ ਐਵੇਂ ਵਹਿਮ ਹੁੰਦਾ ਹੈ, ਇੱਕ ਸਸਤੀ ਦੇ ਕੇ ਦੂਜੀ ਦੇ ਵਿੱਚ ਰਗੜਾ ਲਾ ਦਿੰਦੇ ਨੇ। ਤੁਹਾਨੂੰ ਹਰੇਕ ਜਿਹੜੇ ਪਿੰਡਾਂ ਵਾਲੇ ਮੈਡੀਸਨ ਹੈ, ਕੋਈ ਵੀ ਹੈ ਮੈਡੀਕਲ ਨੇ, ਉਹ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ। ਕਿਸੇ ਵੀ ਪਿੰਡ 'ਚ ਬੈਠਾ ਕੋਈ, ਉਹਨੂੰ 100 ਆਪਦੀ ਪਿੰਡਾਂ ਦੀ ਭਾਈਚਾਰਕ ਦਾ ਪਤਾ ਹੁੰਦਾ ਹੈ ਵੀ ਅਸੀਂ ਕਿਹੜੇ ਨੂੰ ਕਿਵੇਂ ਡੀਲ ਕਰਨਾ, ਕਿਹੜੇ ਨੂੰ ਡੀਲ ਕਰਨਾ। ਸ਼ਹਿਰ ਵਾਲਾ ਕੋਈ ਨਹੀਂ ਬਖਸ਼ਦਾ। ਮੈਂ ਇਹ ਨਹੀਂ ਕਹਿੰਦਾ ਸ਼ਹਿਰਾਂ 'ਚੋਂ ਦਵਾਈ ਨਾ ਲਓ ਜਾਂ ਹੋਰ ਚੀਜ਼ ਨਾ ਲਓ, ਪਰ ਲਓ, ਪਰ ਦੇਖ ਕੇ ਲਓ, ਪਰਖ ਕੇ ਲਓ। ਮੂਹਰਲੀ ਆਪਸ਼ਨ ਵੀ ਦੇਖੋ ਵੀ ਜੇ ਸਾਨੂੰ ਵੇਲੇ ਕੁਵੇਲੇ ਲੋੜ ਪੈ ਗਈ ਜਾਂ ਸਾਨੂੰ ਵਾਪਸ ਕਰਨੀ ਪੈ ਗਈ, ਅਸੀਂ ਕਿੱਥੇ ਵਾਪਸ ਕਰਾਂਗੇ? ਮੰਨ ਲਓ ਕਿਸੇ ਨੇ 4000 ਦੀ ਦਵਾਈ ਲੈ ਲਈ, 5000 ਦੀ ਲੈ ਲਈ, ਉਹ ਨਾ ਕੰਮ ਆਈ, ਤੁਹਾਡੇ ਮੋੜਨੀ ਪੈ ਗਈ, ਕਿਵੇਂ ਮੋੜੋਗੇ ਤੁਸੀਂ? ਕੋਈ ਵੀ ਚੀਜ਼ ਆ, ਇਸ ਤਰ੍ਹਾਂ ਨਾ ਕਰਿਆ ਕਰੋ। ਤੇ ਲੋਕ ਮਤਲਬ ਜਿਹੜੀਆਂ ਮਸ਼ਹੂਰੀਆਂ ਪਸਾਰੀਆਂ ਜਿਹੀਆਂ ਦਿੰਦੇ ਨੇ, ਐਵੇਂ ਇਹ ਫਾਲਤੂ ਗੱਲਾਂ ਹੁੰਦੀਆਂ। ਕੰਪਨੀ ਗੁੱਡ ਦੇ ਵਿੱਚ ਤੁਹਾਨੂੰ ਵਧੀਆ ਦਵਾਈਆਂ ਮਿਲਦੀਆਂ, ਲੇਵੇ ਵਾਲੀਆਂ, ਕੋਈ ਮਾੜੀਆਂ ਨਹੀਂ ਹੈਗੀਆਂ। ਕੋਈ ਮਿਨਰਲ ਮਿਕਸਚਰ ਮਿਲਦੇ ਆ, ਲਿਵਰ ਟੌਨਿਕ ਮਿਲਦੇ ਆ, ਭੁੱਖ ਵਾਲੀ ਮਿਲਦੀ ਹੈ, ਹੀਟ ਵਾਲੀਆਂ ਮਿਲਦੀਆਂ, ਜਿਹੜੀ ਮਰਜ਼ੀ ਮੈਡੀਸਨ ਲੈ ਲਓ, ਅਗਲੇ ਨੂੰ ਕਹਿ ਕੇ ਲਓ ਵੀ ਹਾਂ ਭਾਈ ਤੇਰੀ ਇਹ ਜ਼ਿੰਮੇਵਾਰੀ ਹੈ ਕੰਪਨੀ ਦੀ। 5-10 ਰੁਪਏ ਦਾ ਉੱਧਰ ਉੱਧਰ ਹੋ ਜਾਂਦੇ ਨੇ। ਜੇ ਹੁਣ ਤੁਸੀਂ ਐ ਸੋਚੋ ਵੀ ਆਮ ਦੁਕਾਨਦਾਰ ਤੋਂ ਤੁਹਾਨੂੰ 500 ਦੀ ਮਿਲਦੀ ਹੈ, ਆਨਲਾਈਨ ਤੁਹਾਨੂੰ ਕੋਈ 250 ਦੀ ਦੇ ਦੂ, ਨਹੀਂ ਦਿੰਦਾ। ਸਭ ਭੁਲੇਖੇ ਨੇ, ਐਵੇਂ ਨਹੀਂ ਉਹ ਕਰਦੇ ਹੁੰਦੇ। ਤੇ ਕਈ ਦੇਖਿਆ ਆਖਣਗੇ ਯਾਰ ਉਹ ਤਾਂ ਇੱਕ ਟੀਕਾ ਲਾ ਕੇ ਤੇ 5-4 ਦਿਨਾਂ ਦੀ ਦਵਾਈ ਦੇ ਕੇ ਪੈਸੇ ਕੁਝ ਨਹੀਂ ਲੈਂਦਾ। ਪਰ ਤੁਸੀਂ ਇਹ ਦੇਖੋ ਵੀ ਤੁਹਾਡੇ ਨਾਲ ਖਿਲਵਾੜ ਕਿਵੇਂ ਹੁੰਦਾ, ਤੁਹਾਨੂੰ ਸਟੀਰੋਇਡ ਕਿੰਨਾ ਦਿੱਤਾ ਜਾਂਦਾ। ਫੇਰ ਮਗਰੋਂ ਅੱਖਾਂ ਵਾਲੇ ਡਾਕਟਰ ਕੋਲੇ ਤੁਰੇ ਫਿਰਦੇ, ਜਦੋਂ ਸਟੀਰੋਇਡ ਦੇ ਦਿੰਦੇ ਆ, ਅੱਖਾਂ ਦੇ ਅਸਰ ਪੈਂਦਾ, ਨਿਗਾਹ ਘਟ ਜਾਂਦੀ ਹੈ ਨੇੜੇ ਦੀ, ਬਹੁਤਿਆਂ ਦੇ ਆਪਰੇਸ਼ਨ ਹੋਇਆ ਸਟੀਰੋਇਡ। ਇਸ ਕਰਕੇ ਸੋਚ ਸਮਝ ਕੇ ਲਓ। ਜੇ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗੀ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਆਪਣੀ ਰਾਏ ਦਿਓ, ਜੇ ਨਹੀਂ ਤਾਂ ਭਾਈ ਸਾਰਿਆਂ ਦਾ ਧੰਨਵਾਦ।